ਕਿਹੋ ਜਿਹੀ ਲੱਗੀ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਔਰ ਸਭ ਤੋਂ ਵੱਡਾ ਸਾਨੂੰ ਮਾਣ ਇਸ ਲੈਸਟਰ ਦੀ ਆਪਣੀ ਬੇਟੀ ਤੇ ਹੋਇਆ ਕਿ ਉਹਨੇ ਫਿਲਮ ਵਿੱਚ ਆ ਕੇ ਸਾਡਾ ਹੋਰ ਵੀ ਮਾਣ ਉੱਚਾ ਕੀਤਾ। ਸਾਡੀ ਬੇਟੀ ਹੈ, ਸਾਨੂੰ ਬਹੁਤ ਪ੍ਰਾਊਡ ਹੈ ਇਸ ਚੀਜ਼ ਦੇ ਉੱਤੇ ਕਿ ਹੋਰ ਵੀ ਬੱਚੀਆਂ ਇਦਾਂ ਹੀ ਸਾਹਮਣੇ ਆਉਣ ਤੇ ਬਹੁਤ ਸੋਹਣੀ ਫਿਲਮ ਸੀ।
ਤੇ ਇਹਦੇ ਵਿੱਚ ਜਿਹੜੀ ਕਹਾਣੀ ਸੀਗੀ, ਇਹ ਆਮ ਜਿਹੜੀ ਆਪਣੇ ਪੰਜਾਬ ਤੋਂ ਆਏ ਜਿਹੜੇ ਆ ਸਟੂਡੈਂਟ ਕਹਿ ਲਓ ਜਾਂ ਜਿਹੜੇ ਆ ਮੁੰਡੇ ਕੁੜੀਆਂ, ਉਹਨਾਂ ਦੀ ਕਹਾਣੀ ਆ, ਜਾਂ ਪਿੱਛੇ ਜਿਹੜੇ ਸਾਡੇ ਪਰਿਵਾਰ ਆ ਉਹਨਾਂ ਦੀ ਕਹਾਣੀ ਆ, ਤੇ ਇਸ ਤਰ੍ਹਾਂ ਲੱਗਾ ਕਿ ਇਹ ਸਾਡੀ ਆਪਣੀ ਕਹਾਣੀ ਆ।
ਪਾਕਿਸਤਾਨੀ ਅਦਾਕਾਰਾਂ ਦਾ ਕਰਕੇ ਪੰਜਾਬ 'ਚ ਬੈਨ ਹੋਈ Chal Mera Putt four ਅੱਜ ਜਿਹੜੀ ਆ ਵਿਦੇਸ਼ਾਂ 'ਚ ਰਿਲੀਜ਼ ਹੋ ਚੁੱਕੀ ਆ। ਵੱਖ-ਵੱਖ ਦੇਸ਼ਾਂ 'ਚ, ਆਸਟ੍ਰੇਲੀਆ, ਅਮਰੀਕਾ, ਕੈਨੇਡਾ ਤੇ England 'ਚ ਜਿਹੜਾ ਇਹਦਾ ਪਹਿਲਾ ਸ਼ੋਅ ਕਰਾਇਆ ਗਿਆ। ਇਸ ਤਰ੍ਹਾਂ ਅੱਜ England ਦੇ ਸ਼ਹਿਰ ਲੈਸਟਰ ਦੇ ਪਿਕਡਿਲੀ ਸਿਨੇਮੇ 'ਚ ਵੀ ਜਿਹੜਾ Chal Mera Putt four ਦਾ ਅੱਜ Premiere ਸ਼ੋਅ ਜਿਹੜਾ ਅੱਜ ਕਰਵਾਇਆ ਗਿਆ। ਅਹ ਵੱਡੀ ਗਿਣਤੀ ਜਿਹੜੇ ਲੋਕ ਜਿਹੜੇ ਉਹ ਇਸ ਫਿਲਮ ਨੂੰ ਵੇਖ ਕੇ ਅੱਜ ਨਿਕਲੇ ਆ। ਸਾਡੇ ਨਾਲ ਮੌਜੂਦ ਨੇ ਇਸ ਵੇਲੇ ਭਾਈ ਸਾਹਿਬ। ਤੁਸੀਂ ਅੱਜ ਫਿਲਮ ਵੇਖੀ ਹੈ Chal Mera Putt four AmrinderGill ਦੀ, ਕਿਹੋ ਜਿਹੀ ਲੱਗੀ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਹਾਂਜੀ, ਸਾਡੇ
ਬਹੁਤ ਸੋਹਣੀ ਫਿਲਮ ਜੀ, ਫਨੀ ਬਣੀ, ਬਹੁਤ ਸੋਹਣੀ ਫਿਲਮ।
ਇਹ ਕਿੰਨਾ ਕੁ ਹਿਊਮਰ ਹੈ ਤੇ ਕਮੇਡੀ ਕਿੰਨੀ ਕੁ ਹੈ ਤੇ ਸੀਰੀਅਸ ਕਿੰਨੀ ਕੁ ਹੈ ਫਿਲਮ ਹੈ?
ਬਹੁਤ ਜ਼ਿਆਦਾ ਜ਼ਿਆਦਾਤਰ ਤਾਂ ਕਮੇਡੀ ਹੋਈ ਆ ਜੀ, ਬਹੁਤ ਸੋਹਣੀ ਫਿਲਮ ਆ।
ਹਾਂਜੀ,
ਹੋਰ ਕੀ ਕਹਿਣਾ ਚਾਹੁੰਦੇ ਇਹ ਫਿਲਮ ਬਾਰੇ? ਕਿਉਂਕਿ ਇਹ ਜਿਹੜੀ ਆ ਇਹ ਵਿਵਾਦਾਂ 'ਚ ਇਸ ਵੇਲੇ ਵਿਵਾਦ ਉੱਤੇ ਫਿਲਮ ਛਿੜਿਆ, ਕਿਉਂਕਿ ਜਦੋਂ ਭਾਰਤ ਪਾਕਿਸਤਾਨ ਦਰਮਿਆਨ ਜਿਹੜੇ ਸੰਬੰਧ ਵਿਗੜੇ ਸੀ, ਅਹ ਜੰਗ ਲੱਗਣ ਦੀ ਸੰਭਾਵਨਾ ਸੀ, ਉਦੋਂ ਜਿਹੜਾ ਆ ਇਹ ਪਾਕਿਸਤਾਨੀ ਇੱਕ ਅਦਾਕਾਰ ਨੇ ਇੱਕ ਬਿਆਨ ਦਿੱਤਾ ਸੀ, ਜਿਹਦਾ ਕਰਕੇ ਜਿਹੜਾ ਪਾ- ਅਹ ਭਾਰਤ ਸਰਕਾਰ ਨੇ ਜਿਹੜੇ ਪਾਕਿਸਤਾਨੀ ਜਿਹੜੇ ਕਲਾਕਾਰ ਆ, ਜਿਨ੍ਹਾਂ 'ਚ ਉਹ ਭੂਮਿਕਾ ਨਿਭਾ ਰਹੇ ਆ, ਉਹਨਾਂ ਨੂੰ ਅੱਜ ਬੈਨ ਕੀਤਾ ਗਿਆ ਹੈ, ਉਹਨਾਂ ਦੀ ਜਿਹੜੀ ਫਿਲਮਾਂ ਤੇ ਪਾਬੰਦੀ ਲਗਾਈ ਗਈ। ਇਸੇ ਤਰ੍ਹਾਂ ਇਸ ਫਿਲਮ ਤੇ ਵੀ ਪੰਜਾਬ ਭਾਰਤ ਵਿੱਚ ਪਾਬੰਦੀ ਹੈ। ਅੱਜ ਇਹ ਜਿਹੜੀ ਆ ਵਿਦੇਸ਼ਾਂ 'ਚ ਰਿਲੀਜ਼ ਕੀਤੀ ਗਈ ਆ, ਇਹ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤਾਂ ਕਹਿੰਦਾ ਇੱਦਾਂ ਹੋਣਾ ਨਹੀਂ ਚਾਹੀਦਾ ਜੀ। ਜਿੱਦਾਂ ਵੀ ਹੈਗੇ ਆ ਇੱਧਰ ਜਾਂ ਉੱਧਰ ਜੋ ਵੀ ਹੈਗਾ, ਸਾਰੇ ਇੱਕੇ ਹੋਣਾ ਚਾਹੀਦਾ, ਪਰ ਉਹਨਾਂ ਨੇ ਵੀ ਬਿਆਨ ਦਿੱਤਾ, ਬਹੁਤ ਗਲਤ ਹੈ। ਇੱਦਾਂ ਹੋਣਾ ਹੀ ਨਹੀਂ ਚਾਹੀਦਾ ਵੀ ਜਿੱਦਾਂ ਵੀ ਰਲ ਮਿਲ ਕੇ ਕੰਮ ਕਰਨਾ ਚਾਹੀਦਾ, ਠੀਕ ਹੈ ਨਾ? ਬਸ ਆਹੀ, thank you.
ਤੁਸੀਂ ਅੱਜ ਫਿਲਮ ਵੇਖੀ ਹੈ Chal Mera Putt four, ਕਿਵੇਂ ਦੀ ਲੱਗੀ ਤੁਹਾਨੂੰ?
ਸਾਨੂੰ ਬਹੁਤ ਸੋਹਣੀ ਲੱਗੀ ਹੈ ਕਿਉਂਕਿ ਉਹਦੀਆਂ ਆਮ ਜਿਹੜੀਆਂ ਪਹਿਲੀਆਂ ਫਿਲਮਾਂ ਨੇ ਉਹ ਬਹੁਤ ਸੋਹਣੀਆਂ ਹੁੰਦੀਆਂ, ਪਰ ਇਹਦੇ ਵਿੱਚ ਤੇ ਬਹੁਤ ਸੋਹਣੀ। ਔਰ ਸਭ ਤੋਂ ਵੱਡਾ ਸਾਨੂੰ ਮਾਣ ਇਸ ਲੈਸਟਰ ਦੀ ਆਪਣੀ ਬੇਟੀ ਤੇ ਹੋਇਆ ਕਿ ਉਹਨੇ ਫਿਲਮ ਵਿੱਚ ਆ ਕੇ ਸਾਡਾ ਹੋਰ ਵੀ ਮਾਣ ਉੱਚਾ ਕੀਤਾ। ਸਾਡੀ ਬੇਟੀ ਹੈ, ਸਾਨੂੰ ਬਹੁਤ ਪ੍ਰਾਊਡ ਹੈ ਇਸ ਚੀਜ਼ ਦੇ ਉੱਤੇ ਕਿ ਹੋਰ ਵੀ ਬੱਚੀਆਂ ਇਦਾਂ ਹੀ ਸਾਹਮਣੇ ਆਉਣ ਤੇ ਬਹੁਤ ਸੋਹਣੀ ਫਿਲਮ ਸੀ। ਸਾਡੀ ਇੱਕ ਇੰਡੀਅਨ ਬੱਚਿਆਂ ਦੀ ਸਟੋਰੀ ਸੀ ਕਿ ਜੋ ਕੁਛ ਇੱਥੇ ਹੋ ਰਿਹਾ ਹਨਾ, ਤੇ ਬਹੁਤ ਮਾਣ ਹੈ ਸਾਨੂੰ। ਬਹੁਤ ਸੋਹਣੀ ਫਿਲਮ ਸੀ, ਸਗੋਂ ਹੋਰ ਬਾਕੀ ਵੀ ਆਉਣ ਤੇ ਆ ਕੇ ਦੇਖਣ, ਬਹੁਤ ਸੋਹਣੀ ਫਿਲਮ ਸੀ।
ਅਹ ਅੱਜ ਤੁਸੀਂ Chal Mera Putt four ਵੇਖੀ ਹੈ, ਇਹ ਕਿਵੇਂ ਦੀ ਲੱਗੀ ਆ? ਇਹਦੀ ਕਹਾਣੀ ਬਾਰੇ ਦੱਸੋ ਥੋੜਾ ਜਿਹਾ ਤੇ ਜਿਹੜੀ ਕਮੇਡੀ ਕਿੰਨੀ ਕੁ ਹੈ ਫਿਲਮ 'ਚ?
ਹਾਂਜੀ, ਇਹ ਫਿਲਮ ਬਹੁਤ ਪਹਿਲੀਆਂ ਨਾਲੋਂ ਵੀ ਜ਼ਿਆਦਾ ਵਧੀਆ ਲੱਗੀ ਤੇ ਇਹਦੇ ਵਿੱਚ ਜਿਹੜੀ ਕਹਾਣੀ ਸੀਗੀ, ਇਹ ਆਮ ਜਿਹੜੀ ਆਪਣੇ ਪੰਜਾਬ ਤੋਂ ਆਏ ਜਿਹੜੇ ਆ ਸਟੂਡੈਂਟ ਕਹਿ ਲਓ ਜਾਂ ਜਿਹੜੇ ਆ ਮੁੰਡੇ ਕੁੜੀਆਂ ਉਹਨਾਂ ਦੀ ਕਹਾਣੀ ਆ, ਜਾਂ ਪਿੱਛੇ ਜਿਹੜੇ ਸਾਡੇ ਪਰਿਵਾਰ ਆ ਉਹਨਾਂ ਦੀ ਕਹਾਣੀ ਆ, ਤੇ ਇਸ ਤਰ੍ਹਾਂ ਲੱਗਾ ਕਿ ਇਹ ਸਾਡੀ ਆਪਣੀ ਕਹਾਣੀ ਆ। ਤੇ ਇਸ ਵਿੱਚ ਸਭ ਤੋਂ ਵੱਧ ਖੁਸ਼ੀ ਹੋਈ ਕਿ ਮੇਰੀ ਆਪਣੀ ਜਿਹੜੀ ਆ ਦੋਸਤ, ਆਪਣੀ ਫਰੈਂਡ ਆ ਇਹ ਮਨਜਿੰਦਰ ਪੁਰੇਵਾਲ, ਉਸ ਨੇ ਇਸ ਦੇ ਵਿੱਚ ਬਾ ਕਮਾਲ ਜਿਹੜੀ ਆ ਉਹ ਐਕਟਿੰਗ ਕੀਤੀ ਆ ਤੇ ਬਹੁਤ ਮਾਣ ਹੈ ਇਸ ਤੇ। ਇੱਦਾਂ ਹੀ ਇਹ ਆਉਣ ਵਾਲੀਆਂ ਹੋਰ ਫਿਲਮਾਂ ਦੇ ਵਿੱਚ ਐਸੇ ਤਰ੍ਹਾਂ ਕਾਮਯਾਬ ਜਿਹੜੀ ਉਹ ਬਣੇ, ਸਾਡੀ ਇਹੀ ਦੁਆ ਆ।